ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਰਵਨ ਸਿੰਘ ਬਾਈ ਕੋਲ ਪਹੁੰਚ ਚੁੱਕੇ ਆ ਜੀ। ਤੇ ਆ ਜਿਹੜੇ ਤੋਂ ਮਹੀਆਂ ਵਿਖਾਣੀਆਂ ਹੈ ਤਾਂ ਦੋ ਤਿੰਨ ਹੀ ਆ, ਪਰ ਸਿਰਾ ਸਾਰੇ ਚੀਜ਼ ਨਾਲ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ, ਸਭ ਠੀਕ ਠਾਕ ਮੇਰਾ ਜੀ।
ਹੋਰ ਸਿਹਤਾਂ ਠੀਕ ਠਾਕ, ਵਧੀਆ? ਚਲੋ ਠੀਕ ਆ।
ਹਾਂਜੀ।
ਪਹਿਲਾਂ ਫਤਿਹ ਦੀ ਸਾਂਝ ਪਾਈਏ। ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ 'ਚ ਰਹਿੰਦੇ ਨੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਪਿਆਰ ਭਰੀ ਸਤਿ ਸ਼੍ਰੀ ਅਕਾਲ।
ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਅੱਗੇ ਅਰਦਾਸ ਕਰਦੇ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤ, ਚੜ੍ਹਦੀ ਕਲਾ 'ਚ ਰੱਖੇ। ਤੇ ਬਾਕੀ ਸੰਦੀਪ, ਕੰਮ ਚੱਲਦੇ ਰਹਿਣਾ।
ਬਿਲਕੁਲ ਜੀ।
ਬੰਦਾ ਤੰਦਰੁਸਤ ਰਹਿਣਾ ਜ਼ਰੂਰੀ ਹੈ।
ਬਿਲਕੁਲ ਬਾਈ ਜੀ, ਬਿਲਕੁਲ।
ਤੇ ਬਾਕੀ ਆਪਣਾ ਤਾਂ ਹਰ ਵਾਰ ਇੱਕੋ ਹੀ ਮੈਸੇਜ ਹੁੰਦਾ ਵਾ, ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰਿਆ ਕਰੋ, ਕਿਉਂਕਿ ਬਜ਼ੁਰਗ ਸਦਾ ਨਹੀਂ ਰਹਿਣੇ।
ਨਹੀਂ ਰਹਿਣੇ।
ਇਹ ਜਿੰਨੇ ਸਾਂਭੇ ਜਾਂਦੇ ਆ, ਵੱਧ ਤੋਂ ਵੱਧ ਸਾਂਭੋ, ਕਿਉਂਕਿ ਗੁਰੂ ਘਰ ਤੋਂ ਭਾਵੇਂ ਰਹਿ ਜਾਓ, ਪਰ ਮਾਂ ਪਿਓ ਦੇ ਸਵੇਰੇ ਪੈਰੀਂ ਹੱਥ ਲਾ ਕੇ ਜ਼ਰੂਰ ਜਾਓ, ਉਹਨਾਂ ਦੀ ਸੇਵਾ ਕਰੋ। ਵੇਖਿਓ ਤੁਸੀਂ ਕਿੱਧਰ ਨੂੰ ਵੱਧਦੇ ਆ, ਫੁੱਲਦੇ ਆ, ਕਿਉਂਕਿ ਮਾਂ ਪਿਓ ਨਾਲ ਦੀ ਚੀਜ਼ ਕੋਈ ਨਹੀਂ।
ਬਿਲਕੁਲ ਜੀ।
ਸਾਰੇ ਰਿਸ਼ਤੇ ਆਪੋ ਆਪਣੀ ਜਗ੍ਹਾ ਸਹੀ ਆ, ਹਾਂਜੀ। ਪਰ ਜਿਹੜਾ ਇੱਕ ਮਾਂ ਪਿਓ ਦਾ ਰਿਸ਼ਤਾ ਨਾ, ਪੁੱਤ ਭਾਵੇਂ ਵੈਲੀ ਹੋਵੇ, ਜਿੱਡਾ ਮਰਜ਼ੀ ਮਾੜਾ ਹੋ ਜੇ, ਮਾਂ ਦੇ ਤੇ ਪਿਓ ਦੇ ਮੂੰਹੋਂ ਕਦੀ ਮਾੜਾ ਨਹੀਂ ਭੈਣ ਭਰਾ ਵੀ ਕਹਿ ਦੇਣਗੇ ਵੀ ਸਾਡਾ ਭਰਾ ਯਾਰ ਚੰਗਾ ਨਹੀਂ ਗਾ।
ਨਹੀਂ, ਨਹੀਂ ਕਰੋ। ਬਿਲਕੁਲ ਜੀ।
ਗਲਤ ਕੰਮ ਕਰਦਾ।
ਹਾਂਜੀ, ਹਾਂਜੀ।
ਮਾਂ ਦੇ ਤੇ ਪਿਓ ਦੇ ਮੂੰਹੋਂ ਕਦੀ ਨਹੀਂ ਨਿਕਲੂਗਾ ਵੀ ਸਾਡਾ ਮਾੜਾ।
ਬਿਲਕੁਲ।
ਉਹਨਾਂ ਸਦਾ ਹੀ ਆਖਣਾ, ਭਾਵੇਂ ਤੁਸੀਂ ਜਿੰਨੇ ਮਰਜ਼ੀ ਆ, ਮਤਲਬ ਨੁਕਸ ਵਾ, ਉਹਨਾਂ ਆਖਣਾ ਮੇਰੇ ਪੁੱਤ ਵਰਗਾ ਕੋਈ ਪੁੱਤ ਹੈ ਹੀ ਨਹੀਂ।
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਠੀਕ ਵਾ ਨਾ? ਹਾਂਜੀ। ਤੇ ਦੂਸਰਾ ਪੱਖ ਇਹ ਆ, ਜਦੋਂ ਤੁਸੀਂ ਤਰੱਕੀ ਕਰਦੇ ਆ, ਬੁਲੰਦੀਆਂ ਨੂੰ ਛੂੰਹਦੇ ਆ, ਜ਼ਿਆਦਾ ਅੱਗੇ ਵੱਧਦੇ ਆ, ਰਿਸ਼ਤੇ ਸਾਰਿਆਂ ਨੂੰ ਬੜੀ ਖੁਸ਼ੀ ਹੁੰਦੀ ਆ, ਪਰ ਜਿਹੜਾ ਮਾਂ ਪਿਓ ਦੇ ਚਿਹਰੇ ਤੇ ਨੂਰ ਹੁੰਦਾ, ਉਹ ਕਿਸੇ ਦੇ ਨਹੀਂ।
ਉਹ ਹੈਗਾ ਬਾਈ ਜੀ।
ਇਹ ਚੀਜ਼ਾਂ ਵੇਖਣ ਵਾਲੀਆਂ ਹੁੰਦੀਆਂ। ਇਹ ਰਿਸ਼ਤਾ ਤਾਂ ਮਾਂ ਪਿਓ ਨੂੰ ਪਰਮਾਤਮਾ ਦੇ ਬਰਾਬਰ ਤਾਂ ਦੱਸਿਆ ਜਾਂਦਾ ਵਾ, ਉਹ ਸਦਾ ਹੀ ਤੁਹਾਡੀ ਸੁੱਖ ਮੰਗਦਾ।
ਬਿਲਕੁਲ ਜੀ।
ਅਸੀਰਵਾਦ ਤੁਹਾਨੂੰ ਦਿੰਦਾ ਰਹਿੰਦਾ, ਉਹਦੀ ਕਦਰ ਕਰੋ।
ਕਦਰ, ਬਿਲਕੁਲ ਜੀ।
ਕਦਰ ਕਰੋ, ਕਿਉਂਕਿ ਉਹਨਾਂ ਦੀ ਤੁਸੀਂ ਕਦਰ ਪਹਿਲਾਂ ਕਰਦੇ ਨਹੀਂ, ਚਲੇ ਜਾਂਦੇ ਜਦੋਂ ਫਿਰ ਰੋਂਦੇ ਫਿਰੀਦਾ, ਉਦੋਂ ਸਮਾਂ ਲੰਘ ਸਮਾਂ ਹੁੰਦਿਆਂ ਕਦਰ ਕਿਆ ਕਰੋ, ਟਾਈਮ ਨਾਲ ਰੋਟੀ ਦਿਓ, ਦਵਾਈ ਪਾਣੀ ਟਾਈਮ ਨਾਲ ਪੁੱਛੋ ਤੇ ਟਾਈਮ ਦਿਓ।
ਸਮਾਂ ਐਂ ਹੀ ਹੈ ਬਾਈ, ਐਂ ਹੀ ਹੈ। ਬਿਲਕੁਲ ਜੀ।
ਦੁੱਖ ਸੁੱਖ ਪੁੱਛਿਆ ਕਰੋ।
ਬਿਲਕੁਲ ਬਾਈ ਜੀ, ਬਿਲਕੁਲ।
ਬਾਕੀ ਸੰਦੀਪ ਜੀ, ਸਾਡਾ ਵੀਡੀਓ ਬਣਾਉਣ ਦਾ ਮਕਸਦ ਜ਼ਿਆਦਾ ਇਹੀ ਰਹਿੰਦਾ ਵਾ। ਬਾਕੀ ਇਹ ਦੋ ਚਾਰ ਮੱਝਾਂ ਦਾ ਕੋਈ ਜ਼ਰੂਰੀ ਨਹੀਂ, ਸਾਲ ਆ ਕਿ 6 ਮਹੀਨੇ ਕਿ 2 ਸਾਲ।
ਹਾਂ, ਬਿਲਕੁਲ ਜੀ। ਸਹੀ, ਸਹੀ।
ਜ਼ਿਆਦਾ ਮਨ 'ਚ ਇਹੀ ਹੁੰਦੀ ਆ ਵੀ ਐਸ ਕੰਮ ਵਾਸਤੇ ਵੀ ਇੱਕ ਮੈਸੇਜ ਲੋਕਾਂ 'ਚ ਚਲੇ ਜਾਂਦਾ ਵਾ। ਕੋਈ ਵੀਰ ਭੈਣ ਕੋਈ ਖੁੰਝਿਆ ਹੁੰਦਾ ਇਸ ਚੀਜ਼ ਤੋਂ।
ਹਾਂਜੀ, ਹਾਂਜੀ।
ਇੱਕ, ਦੋ, ਚਾਰ ਵਾਰ ਹਾਈ ਕਹਿਣਾ, ਹੁਣ ਕਮੈਂਟ ਵੀ ਮਾੜੇ ਕਰਦਾ ਜਿਹੜਾ ਬੰਦਾ ਨਹੀਂ ਮਾਂ ਪਿਓ ਦੀ ਸੇਵਾ ਕਰਦਾ, ਬਿਲਕੁਲ। ਉਹ ਕਿਸੇ ਹੋਰ ਤਰੀਕੇ ਨਾਲ ਕਰੀ ਜਾਂਦਾ। ਸਾਡੀ ਸਿਹਤ ਤੇ ਕੋਈ ਅਸਰ ਨਹੀਂ। ਅਸੀਂ ਤੇ ਇਹੋ ਹੀ ਆਹਨੇ ਆ, ਸੇਵਾ ਕਰ, ਸਾਨੂੰ 100 ਕਮੈਂਟ ਗਲਤ ਕਰ।
ਬਸ ਜੀ, ਬਸ।
ਕੋਈ ਇੱਕ ਬਜ਼ੁਰਗ ਦੀ ਸੇਵਾ ਤੇ ਸਾਨੂੰ ਕੋਈ ਮਸਲਾ ਨਹੀਂ ਗਾ।
ਬਿਲਕੁਲ ਜੀ, ਵਧੀਆ ਹੈਗਾ ਜੀ। ਆਪਾਂ ਨੂੰ ਕੀ ਹੈ ਜੀ,
ਅਸੀਂ ਹੋਕਾ ਦਿੰਦੇ ਰਹਿਣਾ। ਮਾਲ ਦਾ ਕੰਮ ਬੰਦ ਕਰ, ਤੈਨੂੰ ਪਹਿਲਾਂ ਵੀ ਦੱਸਿਆ, ਇਹ ਸਾਲ ਨੂੰ ਜਾਂ 2 ਸਾਲ ਨੂੰ ਭਾਵੇਂ ਬੰਦ ਕਰ ਦਈਏ, ਕਿਉਂਕਿ ਜਿੰਨੇ ਯੋਗ ਓਨੇ ਚਿਰ ਕਰ ਲਿਆ।
ਕਰ ਲਿਆ ਜੀ।
ਠੀਕ ਵਾ ਨਾ, ਬੱਚੇ ਆਪਣੀ ਆਪਣੀ ਜਗ੍ਹਾ ਤੇ ਆ। ਪਰ ਆਹ ਵੀਡੀਓ ਜਿਹੜੀ ਹਫ਼ਤੇ 'ਚ ਇੱਕ ਵਾਰ ਆਇਆ ਕਰੂ।
ਆਇਆ ਕਰੂਗੀ।
ਇਹ ਇੱਕ ਵਾਰ ਹਰ ਹਫ਼ਤੇ 'ਚ ਚਾਰ ਵੀਡੀਓ ਤੁਹਾਡੇ ਕੋਲ ਜ਼ਰੂਰ ਆਇਆ ਕਰਨਗੀਆਂ। ਇਹ ਤੁਹਾਡਾ ਮੇਰਾ ਵਾਅਦਾ ਰਹੂਗਾ।
ਬਿਲਕੁਲ ਜੀ।
ਕੰਮ ਸਾਲ ਚੱਲ ਜੇ, ਦੋ ਕਰ ਲਾਂ, ਉਹ ਜਿੰਨਾ ਚਿਰ ਕਿਸਮਤ ਵਾ।
ਵਾਹ ਜੀ ਵਾਹ, ਬਿਲਕੁਲ।
ਅੰਚਲ ਵਾ ਨਾ, ਸਰੀਰ ਦੇ ਉੱਪਰ ਵਾ।
ਸਰੀਰ ਦੇ ਉੱਪਰ।
ਸਰੀਰ ਉੱਪਰ।
ਸਰੀਰ ਦੇ ਹਿਸਾਬ ਨਾਲ ਹੀ ਹੈ ਜੀ।
ਸਰੀਰ ਨਾਲ ਵਾ। ਇਹ ਕੰਮ ਆ ਜ਼ੋਰ ਸ਼ੋਰ ਦਾ, ਸਰੀਰ ਦਾ, ਹਨਾ?
ਐਂ ਹੀ ਹੈ ਜੀ।
ਕੋਈ ਚੰਗੀ, ਕੋਈ ਮਾੜੀ, ਹਰ ਤਰ੍ਹਾਂ ਦੀਆਂ ਆਉਂਦੀਆਂ ਵਾ। ਤੇ ਬਾਕੀ ਸੰਦੀਪ ਜੀ, ਮੱਝਾਂ ਬਾਬੇ ਦੀ ਕਿਰਪਾ ਵਾ।
ਲੈ ਸ਼ੰਭੂ, ਦਿਖਾ ਲਿਆ ਇਧਰ ਬਾਈ ਨੇ।
ਉਹ ਸੱਜਣ।
ਆਦਰ ਨੂਰ ਹੀ ਬੰਨੇ ਆ।
ਅੱਜ ਸੂਈ ਆ ਝੋਟੀ ਪਹਿਲਣ। ਹਾਂ। ਇੱਕ ਨਾ ਇੱਧਰ ਅੱਗਿਓਂ ਵੀ, ਇੱਧਰੋਂ ਵੀ ਵਿਖਾ ਦੇ।
ਪਹਿਲਾ ਸੂਆ ਝੋਟੀ ਆ।
ਅੱਜ ਪਹਿਲਾ ਸੂਆ ਝੋਟੀ ਆ। ਸੰਦੀਪ ਜੀ, ਤੁਸੀਂ ਵੀ ਦੁਨੀਆ ਭਰ ਦਾ ਮਾਲ। ਇੱਧਰ ਵੇਖ।
ਸਿੰਗ ਵਿਖਾ ਹੁਣ।
ਇਹਨੂੰ ਗੁਰੂ ਰਾਮਦਾਸ ਨੇ ਕੋਈ ਕਮੀ ਨਹੀਂ ਛੱਡੀ।
ਨਹੀਂ ਛੱਡੀ।
ਜਿੱਥੇ ਮੈਂ ਆ ਵੇਖ, ਪਿੱਠ ਇੱਥੇ ਵਿਖਾ।
ਆ ਇਹੋ ਚੀਜ਼ਾਂ ਕਹਿੰਦੇ
ਆ। ਚੀਜ਼ ਜਿਹੜੀ ਆ ਨਾ, ਕਈ ਵਾਰਾਂ ਮੰਡੀ ਦੇ ਵਿੱਚ ਲੱਭਣ ਜਾਵਾਂ ਨਾ, ਮੈਂ ਘਰ ਵਾਸਤੇ ਵੀ ਰੱਖਣ ਵਾਸਤੇ, ਤੇ ਸੰਦੀਪ ਪੈਸਿਆਂ ਨੂੰ ਨਹੀਂ ਮਿਲਦੀ। ਕੁਦਰਤੀ ਮੈਂਹ ਮਿਲੀ ਆ।
ਹਾਂ, ਕੁਦਰਤੀ, ਬਿਲਕੁਲ।
ਦੋਵੇਂ ਇੱਕ ਤੋਂ ਇੱਕ ਮਹੀਆਂ ਸੀ।
ਬਿਲਕੁਲ।
ਕੁਦਰਤੀ ਮਿਲੀਆਂ।
ਖੋਲੋ ਜੀ।
ਪੈਸਿਆਂ ਨੂੰ ਨਹੀਂ ਦਿੱਤੀਆਂ ਕਿਸੇ ਨੇ, ਕੁਦਰਤੀ ਮਿਲੀਆਂ ਹੈਗੀਆਂ।
ਨਹੀਂ ਦਿੱਤੀ ਬਾਈ ਜੀ। ਇੱਕ ਗੱਲ ਬਾਈ ਜੀ, ਸੰਭਾਲ ਬੜੀ ਕੀਤੀ ਜਿਹਨੇ ਕੀਤੀ ਨਾ।
ਜਿਹਨੇ ਮਤਲਬ ਕਮੀ ਨਹੀਂ ਛੱਡੀ ਕੋਈ ਵੀ ਉਹ ਜੱਟ ਨੇ।
ਤਾਂ ਹੀ ਬਾਈ ਜੀ ਏਡਾ ਲੇਵਾ ਬਣ ਗਿਆ।
ਕੀ ਲੇਵਾ, ਫਿਰ ਮੈਂਹ ਅੱਜ ਸੂਈ ਆ।
ਇੱਕ ਮਿੰਟ ਖੜ,
ਇੱਕ ਖੜ, ਇੱਕ ਖੜ ਜੇ, ਕੋਈ ਗੱਲ ਨਹੀਂ, ਕੋਈ ਮੱਝ ਨਾ, ਬੜੀ ਬੜੀ ਠੰਡੀ ਕੱਟੀ।
ਚਲੋ, ਹੁਣ ਤੋਰੋ।
ਹੁਣ ਤੋਰ। ਨਾ ਇਹ ਸਿੰਗੀ ਲੱਗ ਸਕਦੀ ਆ ਤੇ ਨਾ ਇਹਨਾਂ ਕੋਈ ਪਾਲ ਸਕਦਾ ਏ। ਇਹ ਕਰਾਂ ਆਇਆ ਸ਼ੈਂਪੂ ਵਿਖਾ ਥਣ ਥੂਣ। ਇੱਕ ਮਿੰਟ ਰੋਕਿਓ ਮਾੜਾ ਜਿਹਾ।
ਹੌਲੀ, ਹੌਲੀ, ਹੌਲੀ।
ਰੋਕਿਓ, ਰੋਕ ਕੇ ਮਾੜਾ ਜਿਹਾ ਦੋਵੇਂ ਪਾਸਿਓਂ ਥਣ ਵਿਖਾ।
ਰੋਕ, ਰੋਕ ਜੀ। ਸ਼ੰਭੂ, ਦੋਵਾਂ ਦਾ।
ਦੋਵੇਂ ਪਾਸਿਓਂ ਮਹੀਂ ਵਿਖਾ। ਹੁਣ ਇਧਰੋਂ ਵਿਖਾ।
ਇਧਰੋਂ ਵਿਖਾ ਦੇ।
ਇਧਰੋਂ ਥਣ ਵਿਖਾ।
ਵਾਹ, ਕਿਉਂ?
ਹੈ ਕਿ ਨਹੀਂ ਫੁੱਟ ਫੁੱਟ ਤੇ ਆਹ ਥਣ ਪਹਿਲਣ ਨੂੰ ਲੱਗਦਾ ਹੀ ਨਹੀਂ।
ਬਹੁਤ ਬੜੀ ਬੜੀ ਮੁਸ਼ਕਿਲ ਨਾਲ ਲੱਗਦਾ ਬਾਈ ਜੀ।
ਉੱਚੀ ਲੰਮੀ ਆਹ ਪਿੱਠ ਨਹੀਂ ਲੱਗਦੀ ਸੰਦੀਪ। ਲੈ ਉਹ ਵਾਪਸ।
ਆ ਜਾਓ, ਆ ਜਾਓ ਜੀ, ਆ ਜਾਓ, ਆ ਜਾਓ।
ਵੀ ਇਹਨੇ ਪ੍ਰਮਾਤਮਾ ਨੇ ਵਿਹਲੀ ਬਣ ਕੇ ਮਤਲਬ ਬਣਾਇਆ ਵਾ,
ਤੇ ਵੇਖ ਲਓ ਜੀ, ਹੈ ਵੀ ਕਰਮਾਂ ਤੁਹਾਡੇ ਦੀ।
<laughs> ਲੋਕੀ ਪੈਸੇ ਤੇ ਹੋਰ ਵੀ ਕਈਆਂ ਲਾਏ ਹੋਣਗੇ, ਕਿੱਦਾਂ ਹੋਈ?
ਪਰ ਨਹੀਂ, ਉਹੀ ਗੱਲ ਫਿਰ ਜਿਹਦੇ ਕੀ ਵੀ ਇੱਥੇ ਘਰ ਦਾ ਪਾਣੀ ਇੱਥੇ ਪੀਣਾ ਸੀ।
ਇੱਥੇ ਆਉਂਦੇ ਕੱਟੀ ਸੂ ਪੈਂਦੀ ਆ। ਹਾਂਜੀ। ਤੇ ਅੱਜ ਵੀਡੀਓ ਆਪਾਂ ਬਣਾਈ ਤੇ ਅੱਜ ਹੀ ਅੱਜ ਹੀ ਵੀਡੀਓ ਪੈ ਜਾਣੀ ਹੈਗੀ ਆ।
ਅੱਜ ਹੀ ਪੈ ਜਾਣੀ,
ਇੱਧਰ ਵੇਖ ਕੇ ਸ਼ੰਭੂ ਫੇਰ ਵਿਖਾ ਥਣ। ਲੱਗਦਾ ਕਿਤੇ ਸਹੀ ਪਹਿਲਣ ਨੂੰ ਥਣ। ਨਾ ਆ ਸਰੀਰ ਤੇ ਨਾ ਆ ਸਿੰਗ, ਆ ਚੀਜ਼।
ਹਾਂਜੀ।
ਆ ਚੀਜ਼ ਨਹੀਂ, ਅਜੇ ਮਹੀਂ ਸੂਈ ਆ, ਕੱਚਾ ਨਾੜੂ, ਅਜੇ ਹੁਣੇ ਜੇਰ ਸੁੱਟੀ ਆ, ਕੱਟਾ ਦਿੱਤਾ ਵਾ।
ਹਾਂ।
ਮਤਲਬ ਜਿੰਨੀ ਤਾਰੀਫ ਕਰ ਲਾ, ਥੋੜ੍ਹੀ ਆ ਮੈਂਹ ਦੀ।
ਓਨੀ ਥੋੜ੍ਹੀ, ਬਿਲਕੁਲ।
ਤੇ ਬਾਕੀ ਸੰਦੀਪ ਜੀ, ਮੁੱਲ ਇੰਨਾ ਕਰੂੰਗਾ, ਭਾਵੇਂ ਇਹ ਇੰਸਟਾ ਤੇ ਮਹੀਂ 5 ਸਾਲ ਚੱਲੂ ਲਗਾਤਾਰ ਹੀ।
ਅੱਛਾ।
ਹਾਂ, ਜਦੋਂ ਮਰਜ਼ੀ ਕਿਤੇ ਵਿਊ ਨਾ ਮਿਲੇ, ਇਹ ਵੀਡੀਓ ਜਿਹੜਾ ਮਰਜ਼ੀ ਚੈਨਲ ਤੇ ਅੱਗੇ ਵੀ ਕਿੰਨੇ ਪਾਉਂਦੇ ਰਹੇ ਆਪਣੀਆਂ ਗਾਈਆਂ ਗੋਈਆਂ।
ਸਹੀ ਗੱਲ ਹੈ।
ਤੇ ਇਹ ਜਿਹੜਾ ਮਰਜ਼ੀ 10,000 ਵਿਊ ਮਿਲ ਜਾ ਕਰੂ।
ਮਿਲ ਜਾਇਆ ਕਰਨਾ।
ਠੀਕ ਹੈ ਨਾ?
ਬਿਲਕੁਲ।
5 ਸਾਲ ਵਾਸਤੇ ਚੱਲਦੀ ਰਹਿਣੀ ਆ, ਜਿੰਨਾ ਕੁ ਇਹਦਾ ਮੁੱਲ ਕਰਨਾ ਆਪਾਂ।
ਹਾਂਜੀ।
ਮੁੱਲ ਸੰਦੀਪ ਜਿੰਨਾ ਮਰਜ਼ੀ ਕਰ ਲਾ, ਇਹ ਮੈਂ ਦੀਵਾਲੀ ਤੇ ਪਰਸੋਂ ਖੜੀ ਕਰ ਦਿੰਦਾ ਕੱਟੀ ਤੇ ਭਾਵੇਂ 3 ਲੱਖ ਦੀ ਦੇ ਆਵਾਂ।
ਵਿਕ ਜਾਣੇ ਜੀ।
ਜਾਇਜ਼ ਲਈ।
ਜਾਇਜ਼ ਆ ਬਿਲ।
ਜਾਇਜ਼ ਦੇਣੀ ਆ 1,32,000 ਦੀ।
ਲਓ ਜੀ।
ਨਹੀਂ, ਠੀਕ ਹੈ ਬਾਈ।
ਲੱਭਦੀ ਕਿਤੇ ਕੱਟੀ?
ਨਾ, ਨਾ।
ਵੇਖ ਸੰਦੀਪ।
1,32,000 ਦੀ ਮੈਂਹ ਵਾ।
32,000 ਦੀ।
ਭਾਈ, ਟਾਈਮ ਸਿਰ ਹੀ ਚੱਕ ਰਹੇ, ਟਾਈਮ ਸਿਰ ਹੀ ਚੱਕ ਰਹੇ ਜੇ, ਟਾਈਮ ਸਿਰ ਹੀ।
ਮਿਲ ਜੂ ਕੱਟੀ, ਆਹ ਪਿੱਠ ਕਿੱਥੋਂ ਮਿਲ ਜੂਗੀ?
ਨਹੀਂ ਮਿਲਣੀ ਬਾਈ।
ਨਹੀਂ ਨਾ, 500 ਹੀ ਛੋੜ ਆ ਤੇ 31 ਵਾਲਾ ਮੇਰਾ ਵੀਰ ਫੋਨ ਨਾ ਠੀਕ ਹੈ ਨਾ?
ਨਹੀਂ, ਚਲੋ, ਵੇਖ ਲਓ।
ਅੱਜ ਸੂਈ ਆ, ਅੱਜ ਹੀ ਵੀਡੀਓ ਆ ਜਾਣੀ ਹੈਗੀ ਆ, ਜਿੰਨੇ ਲੈ ਜਾਣੀ ਆ ਘਰ ਦਾ ਸ਼ਿੰਗਾਰ ਵਾ।
ਸ਼ਿੰਗਾਰ।
ਠੀਕ ਵਾ ਨਾ?
ਬਿਲਕੁਲ। ਆ ਜਾਓ, ਹੁਣ ਆ ਵੀ ਘਰ ਦਾ ਸ਼ਿੰਗਾਰ ਵੇਖੋ ਕਰਾਂ ਦੇ।
ਇੱਕ ਆਹ ਵੇਖ ਲਾ ਹੁਣ।
ਨੀਲੀ।
ਬਸ, ਨੀਲੀ।
ਕਿਉਂ?
ਸ਼ੰਭੂ, ਇੱਕ ਵਾਰ ਮਗਰ ਵਿਖਾ।
ਆਹਾ।
ਕਿਤੇ ਨਜ਼ਰ ਨਾ ਲੱਗ ਜੇ ਸੰਦੀਪ ਜੀ, ਕਿਤੇ ਨਜ਼ਰ ਨਜ਼ਰ ਨਾ ਲੱਗ ਜੇ ਕਿਤੇ ਕਰਮਾਂ ਵਾਲੀ ਨੂੰ।
ਮੈਂ ਨਾ ਬਾਈ, ਨਜ਼ਰ ਨਾ ਕਿਤੇ ਲੱਗ ਜੇ।
ਠੀਕ ਆ ਨਾ?
ਇਹ ਬਾਈ ਹੈ ਹੀ ਨਜ਼ਰ ਵਾਲੀ ਆ।
ਅੱਜ ਹੈ ਹੀ ਏਦਾਂ ਦੀਆਂ। ਉਹ ਨਾ ਮੇਰੇ ਵੀਰ ਜਿਹੜਾ ਆਪਣਾ ਸੀ ਨਾ, ਜਿਹਨੇ ਕਮੈਂਟ ਕੀਤੇ, ਉਹ ਥੋੜੇ ਚੰਗੇ ਲਿਆ ਕਰ, ਮੈਨੂੰ ਉਹਦੇ ਬਹੁਤਾ ਹੀ ਪਿਆਰਾ ਲੱਗਾ।
ਚਲੋ, ਚਲੋ, ਵਾਹ, ਠੀਕ ਹੈ।
ਵਧੀਆ ਗੱਲ ਵਾ। ਹਾਂਜੀ। ਚੰਗੇ ਕਮੈਂਟ ਦੀ ਮੈਂ ਬਹੁਤੀ ਕਦਰ ਕਰਦਾ।
ਬਿਲਕੁਲ ਸਹੀ ਗੱਲ।
ਉਹਨੇ ਆਖਿਆ ਨਾ, ਗੁੱਸਾ ਨਾ ਕਰੀਂ ਬਾਈ, ਹੈ ਤਾਂ ਤੂੰ ਸਾਡਾ ਆਪਣਾ, ਥੋੜਾ ਜਿਹਾ ਚੰਗੀ ਲਿਆ।
ਤੇ ਕੋਈ ਨਹੀਂ, ਚੰਗੀ ਲਿਆਂਦੇ ਅੱਜ।
ਉਹਦੀ ਮੈਂ ਕਦਰ ਕਰਦਾ, ਸਲੂਟ ਉਹ ਬੰਦੇ। ਹਾਂ, ਬਿਲਕੁਲ। ਏਦਾਂ ਦੇ ਕਮੈਂਟ ਕਰੋ ਵੀ ਆਹ ਚੀਜ਼ ਲਿਆਓ।
ਹਾਂ, ਠੀਕ ਆ।
ਹਨਾ?
ਵੇਖੋ।
ਨੀਲੀ ਪਿਓਰ, ਦੂਜਾ ਸੂਆ, ਟੌਪ ਦੀ ਮੈਂਹ, ਟੂ ਤੇ ਵੀ ਨਿਸ਼ਾਨ ਮਿਲੂਗਾ।
ਠੀਕ ਆ ਫਿਰ, ਐਂਡ ਹੀ ਆ।
ਐਂਡ ਹੀ ਆ, ਪੂਰੀ ਰਾਜੀ ਬਾਜੀ ਤੇ 2 ਕੁ ਦਿਨ ਤੱਕ ਸੂ ਪਊਗੀ।
ਨਹੀਂ, ਠੀਕ ਹੈ ਭਾਜੀ।
ਆ ਛੱਡ ਦਿਓ ਬੱਚਾ ਥੱਲੇ।
ਆ ਜਾਓ ਬਾਈ ਜੀ, ਫਿਰ ਇਹਦਾ ਮੁੱਲ ਕਿੰਨਾ ਕਰੀਏ?
ਮੁੱਲ ਆਪਾਂ ਤਾਂ ਉਹੀ ਆ ਸੰਦੀਪ ਜੀ, ਆਈਆਂ ਤੇ ਗਈਆਂ। ਆਈਆਂ ਗਈਆਂ ਵਾਲਾ ਕੋਈ ਜ਼ਿਆਦਾ ਆਪਾਂ ਇਹਦਾ ਮੁੱਲ ਨਹੀਂ ਕਰਨਾ ਹੈਗਾ। ਇਹਦਾ ਮੁੱਲ ਵਾ 1,04,000। 500 ਛੋੜ ਵਾ।
ਠੀਕ ਆ।
1,03,500 ਦੀ ਮੈਂਹ ਵਾ। ਇੱਕ ਵਾਰ ਮਾੜਾ ਜਿਹਾ ਥਣ ਨਾ ਅੱਗਿਓਂ ਵੀ ਵਿਖਾ ਦਿਓ ਵੀ ਇਹ ਨਾ ਕੋਈ ਆਖੇ ਮਗਰ ਨੂੰ ਲੇਵਾ ਸਾਰਾ। ਵੀ ਬੜਾ ਹੀ ਥਣ ਥੁਣ ਸਪੈਸ਼ਲ ਤੇ ਬੜੀ ਚੰਗੀ ਚਵਾਈ ਚੁਈ ਦੀ ਮੈਂਹ ਵਾ, ਮਤਲਬ ਸਾਰੀ ਆ ਚੰਗੀ, ਜਿੰਨੀ ਵੀ ਕਹਿ ਲੋ ਓਨੀ ਥੋੜੀ ਆ। ਬਾਕੀ ਪਿਓਰ ਨੀਲੀ ਦੀ ਮੈਂਹ, ਦੂਜਾ ਸੂਆ ਵਾ ਸੰਦੀਪ, ਇਹਦੇ ਕੱਲ ਨੂੰ ਦਿਨ ਪੂਰੇ ਹੋ ਜਾਣੇ ਆ।
ਚਲੋ।
ਠੀਕ ਆ ਨਾ? ਕੱਲ ਦਿਨ ਪੂਰੇ ਹੋ ਜਾਣੇ, ਇਹ ਦੋ ਲੈ ਜੇ, ਇਹ ਇੱਕ ਲੈ ਜੇ, ਇਹ ਕੱਲ ਨੂੰ ਹੀ ਸੂ ਪੇ ਭਾਵੇਂ।
ਬਿਲਕੁਲ।
ਠੀਕ ਆ ਨਾ? ਤਿਆਰ ਮੈਂਹ ਖੜੀ ਆ। ਹੁਣ ਇਹ ਤੋਂ ਪਰੇ ਤੇ ਅਗਾੜੀ ਰੱਬ ਦਾ ਨਾਂ ਹੀ ਆ ਵੀ ਜਿੰਨੀ ਇਹ ਚੰਗੀ ਹੈਗੀ ਆ, ਤੇ ਉਹ ਕੱਟੀ ਦਾ ਤੇ ਕੋਈ ਅੰਤ ਹੀ ਨਹੀਂ ਨਾ, ਉਹ ਤੇ ਜ਼ਿਆਦਾ ਹੀ ਚੰਗੀ।
ਠੀਕ ਹੈ ਭਾਜੀ।
ਤੇ ਇਹ ਵੀ ਸੰਦੀਪ ਜੀ ਪਹਿਲਾ ਸੂਆ ਵਾ, 8.5, 9 ਕਿਲੋ ਦੁੱਧ ਹੋਇਆ ਇਹਦੇ ਕੋਲ। ਅੱਛਾ। 8.5 ਹੋ ਜੇ ਤੇ ਲੇਵੇ ਦੀ ਨਿੱਗਰ।
ਨਿੱਗਰ ਦੇ ਵਿੱਚ।
ਲੇਵੇ ਨਿੱਗਰ ਆ, ਲੇਵਾ ਤਾਂ ਐਂ ਲੱਗਦਾ ਜਾਂ 3-4 ਕਿਲੋ।
3-4 ਕਿਲੋ, ਹਾਂਜੀ।
ਤੇ ਉਦਾਂ ਠੰਡੀ ਠੁੰਡੀ ਏਦਾਂ ਵਾ, ਭਾਵੇਂ ਬੇਸ਼ੱਕ ਦੀ ਬਾਜ਼ਾਰ 'ਚ ਖੜੀ ਕਰਕੇ ਉੱਥੇ ਚੋ ਲੋ ਥਾਪੀ ਮਾਰ ਕੇ, ਇੰਨੀ ਠੰਡੀ ਹੈਗੀ ਆ। ਮੈਂ ਮਾੜਾ ਪਸਮਾ ਲਾ।
ਕੋਈ ਨਹੀਂ, ਕੋਈ ਨੀ, ਲਾ ਲਓ।
ਹੋਰ ਸੰਦੀਪ?
ਹਾਂਜੀ, ਮਾਲ ਪਿਛਲਾ ਵੇਖ।
ਸਿੰਗੀ ਇਹਦੀ ਵੀ ਵੇਖ ਲਾ।
ਹਾਂ, ਸਿੰਗੀ ਵੀ ਬਹੁਤ।
ਸਿੰਗੀ ਉੱਚੀ ਲੰਮੀ, ਹਰ ਪੱਖੋਂ ਜਿੰਨੀ ਹੈਗੀ ਆ ਸੋਹਣੀ ਹੈਗੀ।
ਪਿਛਲਾ ਮਾਲ ਬਾਈ ਜੀ ਸਾਰਾ ਹੋ ਗਿਆ ਸਾਰਾ?
ਆਹੋ, ਹੋ ਗਿਆ।
ਚਲੋ, ਚਲੋ।
ਜੀ। ਬਾਕੀ ਪਤਾ ਕੀ ਗੱਲ ਵਾ, ਭਾਅ ਬਾਜ਼ਾਰ ਜੇ ਤੁਸੀਂ ਚੰਗੀ ਭਾਅ ਨਾ ਲਓਗੇ, ਉਹ ਵਿਕ ਜਾਣਾ।
ਭਾਅ ਬਾਜ਼ਾਰ ਆ ਭਾਜੀ, ਬਿਲਕੁਲ ਐਂ ਹੀ।
ਜੇ 2000 ਮਹਿੰਗਾ ਰਹਿ ਹੋਏਗਾ ਤਾਂ ਉਹ ਰੁਕ ਜਾਣਾ।
ਬਿਲਕੁਲ ਐਂ ਹੀ ਆ ਭਾਜੀ।
ਹਰ ਬੰਦਾ ਸਿਆਣਾ ਵਾ, ਸੋਚ ਕੇ ਲੈਂਦਾ। ਵੀਡੀਓ ਕਿਹੜੀ ਇੱਕ ਪੈਂਦੀ ਆ, ਹਰ ਜਗ੍ਹਾ ਤੇ 500 ਵੀਡੀਓ ਰੋਜ਼ ਪੈਣ ਇਹ ਤੇ ਪਤਾ ਕਿਉਂ ਸੰਦੀਪ ਜੀ, ਕਿਉਂ ਵਿਕਦਾ ਜਾਂਦਾ?
ਬਾਈ ਜੀ, 500 ਵੀਡੀਓ ਪੈਂਦੀ ਘੱਟੋ ਘੱਟ। ਰੋਜ਼ ਦੀ 500 ਪੈਂਦੀ, ਜਿੰਨੇ ਵੇਖਣਾ ਉਹਨਾਂ ਹਿਸਾਬ ਦਾ ਲਾਣਾ ਆਪਦਾ ਨਾ।
ਇਸ ਕਰਕੇ ਮਾਲ ਵਿਕਦਾ ਜਾਂਦਾ ਵਾ, ਜਾਣ ਪਛਾਣ।
ਜਾਣ ਪਛਾਣ ਬਸ।
ਗਾਹਕ ਬਹੁਤ ਵਾ।
ਬਿਲਕੁਲ।
ਇੰਨਾ ਗਾਹਕ ਵਾ ਤੇ ਸਾਰਿਆਂ ਕੋਲ ਮਾਲ ਮੂਲ ਗਿਆ ਵਾ, ਉਹੋ ਹੀ ਲੈ ਜਾਂਦੇ ਆ।
ਲੈ ਜਾਂਦਾ।
ਨਵਾਂ ਤੇ ਕਿਤੇ ਮਹੀਨੇ 'ਚ ਇੱਕ ਦੋ ਹੀ ਆਉਂਦੇ ਆ।
ਬਿਲਕੁਲ, ਬਿਲਕੁਲ ਜੀ।
ਜ਼ਿਆਦੇ ਗਾਹਕ ਜਿਹੜੇ ਆ ਨਾ, ਰਹਿੰਦੇ, ਆਪੇ ਨਹੀਂ ਲੈ ਜਾਣਾ।
ਹਾਂਜੀ।
ਇਹ ਜਿਹੜੇ ਨਵੇਂ ਆ ਜਾਓ ਗਾਂ, ਆ ਜਾਓ।
ਆ ਜਾਓ ਫਿਰ ਗਾਂ ਵਿਖਾ ਦਈਏ।
ਦੇਖੋ, ਆਈ ਤੇ ਨਹੀਂ ਕਿਤੇ?
ਨਹੀਂ ਆਈ, ਹਜੇ ਨਹੀਂ ਆਈ।
ਆ ਗਈ ਆ।
ਆ ਗਈ? ਚਲੋ, ਕੱਢ ਲਓ ਫਿਰ।
ਇੱਕ ਆ ਗਈ।
ਲੈ ਵੀ ਸ਼ੰਭੂ।
ਆ ਗਈ ਤੇ।
ਘਰ ਨੇੜੇ ਕਰਾਂ।
ਇੱਧਰ ਵੇਖ।
ਕਿਉਂ?
ਦੇਖ ਕਿੰਨਾ ਪਿਆਰਾ ਇਹਦਾ ਲੇਵਾ, ਥੋੜਾ ਗਾਂਹ ਨੂੰ ਆ ਤੱਕ। ਵੇਖ ਕਿੰਨਾ ਪਿਆਰਾ ਥਣ ਬਣਾਉਂਦੀ। ਠੰਡੀ ਤੇ ਕੋਈ ਗੱਲ ਹੀ ਨਹੀਂ ਕੋਈ ਕਰਨ ਵਾਲੀ ਤੈਨੂੰ।
ਠੀਕ ਹੈ ਜੀ, ਆਹੀ ਤੇ ਚੀਜ਼ਾਂ ਮਾਰਦੀਆਂ।
ਇਹੋ ਚੀਜ਼ਾਂ ਮਾਰਦੀਆਂ ਬਸ। ਆ ਵੇਖ।
ਖੋਲੋ ਜੀ ਇਹਨੂੰ ਵੀ।
ਖੋਲ। ਵੇਖ ਸ਼ੰਭੂ, ਲਾਗੋਂ ਵਿਖਾ।
ਲੈ ਸ਼ੰਭੂ, ਨੇੜੇ ਵਿਖਾ ਦੇ।
ਥੋੜਾ ਧੱਕ ਲੱਗ ਲੱਗ ਤੇ ਇੱਕ ਥੱਲਿਓਂ ਥੋੜੀ ਜਿਹੀ ਬੰਦ ਲੇਵੇ ਦੀ ਮੈਂਹ। 8.5, 9 ਕਿਲੋ ਦੁੱਧ ਖੁੱਲਾ ਖੁੱਲਾ।
ਠੀਕ ਹੈ ਬਾਈ ਜੀ।
ਲੈ ਆਓ, ਲੈ ਆਓ, ਕੋਈ ਗੱਲ। ਸਿੰਗੀ ਸੰਗੀ ਬੜੇ ਕਮਾਲ ਦੀ ਇਹਦੀ, ਉੱਚੀ ਲੰਮੀ ਸਾਰੀ ਚੰਗੀ ਆ। ਬਸ ਵੇ ਕਰਮਾਂ ਵਾਲੀ।
ਤੇ ਬਾਈ ਜੀ, ਫਿਰ ਇਹਦੀ ਕੀਮਤ ਜੀ?
ਆ ਤੋਰ ਲਾ, ਤੋਰਨੀ ਆ, ਫੇਰ ਕਿਹੜੀ ਗੱਲ।
ਤੋਰੋ ਜੀ, ਤੋਰੋ, ਤੋਰੋ, ਕੋਈ ਨਹੀਂ, ਫਿਰ ਹਾਂ, ਚੱਕਰ ਹੀ ਕੋਈ ਨਹੀਂ।
ਦਿਲ ਕਰਦਾ ਓਨਾ ਤੋਰ ਇਹਨੂੰ। ਸੰਦੀਪ ਵੀ ਵਿਹਲਾ, ਮੈਂ ਵੀ ਵਿਹਲਾ, ਨਾਲ ਇਹਨਾਂ ਤੋਰਨ ਦੇ, ਹੋਰ ਕੰਮ ਸਾਨੂੰ।
ਉਹਨੇ ਵਿਹਲੇ ਹੀ ਆਏ ਕਿ ਆਪਾਂ ਨੂੰ ਕਿਹੜੇ ਨਾਲੇ ਦਲੀਲ ਆ, ਪੂਰੀ ਵੀਡੀਓ ਬਣਾਉਣੀ ਆ।
ਵਿਹਲੇ ਹੀ ਆ। ਮਨ ਖੁਸ਼ ਕਰਕੇ ਤੋਰੋ, ਕਿਸੇ ਦੀ ਨਿਗਾਹ ਤੇ ਵੀ ਆਵੇ, ਜਿਹਨੂੰ ਪੈਸੇ ਦੇਣੇ ਉਹਨੇ।
ਪੈਸੇ ਲੈਣੇ ਬਾਈ ਜੀ, ਵਾਰ ਵਾਰ ਵੀਡੀਓ ਵੇਖੇ ਅਗਲਾ।
ਬਾ ਸੋਹਣੀ ਆ ਸੰਦੀਪ ਜਿੰਨੀ ਹੈਗੀ ਆ, ਸਾਰੀ ਬੜੇ ਕੰਮ ਦੀ ਆ ਮੈਂਹ। ਬਸ ਲੇਵਾ ਥੋੜਾ ਜਿਹਾ ਟਾਈਟ ਵਾ, ਹੋਰ।
ਹਾਂਜੀ ਬਾਈ ਜੀ।
82,000।
ਠੀਕ।
500 ਛੋੜ।
81.5।
81.5 ਦੀ ਮੈਂਹ ਹੈਗੀ ਆ। ਇਹ ਵੀ ਵੱਛੀ ਸੰਦੀਪ ਬੜੀ ਚੰਗੀ ਆ।
ਪਹਿਲਾ ਸੂਆ।
ਪਹਿਲਾ ਸੂਆ ਤੇ ਹਫਤੇ ਦੀ ਕੱਚੀ ਆ, ਜ਼ਿਆਦੀ ਨਹੀਂ। ਤੇ ਜੇ ਹਾਂ, ਜਿੱਦਾਂ ਦੇ ਨਾਲ ਕੋਈ ਰਵਾ ਵਾ, ਇੱਧਰ ਆ ਵਿਖਾ ਅੱਗਿਓਂ। ਅਜੇ ਗੂੰਦ ਆਉਂਦੀ ਬਹੁਤਾ, ਇਹ ਵੀ ਨਹੀਂ ਗਾ, ਇੱਧਰ ਵੇਖ। ਇਹ ਨਹੀਂ ਵੀ ਆਪਾਂ
ਨਹੀਂ, ਨਹੀਂ, ਗੂੰਦ ਦੀ, ਗੂੰਦ ਦੀ, ਗੂੰਦ ਦੀ।
ਥਣ ਵੀ ਇੱਕੋ ਜਿਹਾ ਚੀਪਾ ਹੋਊਗਾ। ਆ ਵੇਖ।
ਵਹਿੜੀ ਨਸਲ ਆ ਬਾਈ ਜੀ।
ਜ਼ਿਆਦੀ ਨਸਲ ਆ। ਹਾਂ, ਇਹਨਾਂ ਕਦੀ ਨਹੀਂ ਨਾ ਆਖਿਆ ਗੱਭਣ ਦਾ ਦੁੱਧ।
ਹਾਂਜੀ।
20 ਕਿਲੋ ਦੁੱਧ ਨਾ ਕੱਢੇ ਤੇ ਵਾਪਸੀ ਲੈ ਆਓ।
ਬਸ ਠੀਕ ਆ।
ਇੱਧਰ ਵੇਖ।
ਰਵਾ ਹੀ ਇਹੋ ਜਿਹਾ ਬਾਈ ਇਹਨਾਂ ਕੋਲ ਜੀ। ਠੀਕ ਆ।
ਵੇਖ ਬੂਥੀ।
ਬਿਲਕੁਲ ਜੀ, ਬਿਲਕੁਲ।
ਇੱਧਰ ਆ ਸੰਦੀਪ।
ਠੀਕ ਹੈ, ਤੋਰੋ ਜੀ।
ਜਿਆਦੀ ਵੱਛੀ ਚੰਗੀ, ਆਪਣੇ ਬੰਦਿਆਂ ਕੋਲ ਵੱਛੀ ਲਈ ਆ, ਐਵੇਂ ਨਹੀਂ ਵੱਛੀ ਲਈ।
ਨਹੀਂ, ਠੀਕ ਹੈ ਜੀ।
ਅਜੇ ਹਫਤੇ ਨੂੰ ਵੇਖਿਓ ਕੀ ਕਰਦੀ ਵੱਛੀ।
ਨਹੀਂ, ਬਹੁਤ ਚੰਗੀ ਵਹਿੜ।
ਬਹੁਤ ਚੰਗੀ। ਇਹ ਮੁੱਲ ਸੰਦੀਪ ਜਿਹੜਾ ਅੱਜ ਕਰਨਾ ਨਾ, ਅੱਜ ਦਾ ਮੁੱਲ ਵਾ।
ਬਿਲਕੁਲ, ਸਹੀ, ਸਹੀ ਗੱਲ ਹੈ ਜੀ।
ਜਿੱਦਣ ਵੱਛੀ ਤਿਆਰ ਕਰਕੇ ਚੌਥੇ ਪੰਜਵੇਂ ਦਿਨ ਹਫਤੇ ਨੂੰ ਵੱਛੀ ਨੇ ਪੂਰਾ ਤਿਆਰ ਹੋਣਾ ਵਾ। ਤੇ ਤੇਰੀ ਵੀਡੀਓ ਤੇ
ਯਾਰ, ਮੈਂ ਕੀ ਗੱਲ।
ਗੁੱਡ। ਦਿਖਾਓ ਡਾਕਟਰ।
ਹਾਂ। ਅੱਜ ਸੰਦੀਪ ਜੀ 58,000 ਰੁਪਈਆ।
ਹਾਂਜੀ।
ਤੇ 500 ਛੋਟ, 57.5 ਦੀ, ਤੇ 8 ਦਿਨਾਂ ਨੂੰ ਜਿੱਦਾਂ ਦੀ।
ਬਿਲਕੁਲ।
ਤੇ 15 ਨੂੰ ਜਿੱਦਾਂ ਉਹ ਬਣ ਜਾਣਾ, ਫਿਰ ਚੋ ਕੇ 20 ਕਿਲੋ ਦੇ ਦਾਂਗੇ।
ਫੋਟੋ ਵਾਲੇ ਬਣ ਜਾਣਾ। ਬਿਲਕੁਲ ਜੀ।
ਅੱਜ ਇਹ ਮੁਫਤ ਤਾਂ ਦੇਣ ਡਏ, ਜਿਹਨੇ ਸਾਂਭਣੀ ਆ ਉਹਦੇ ਵਾਸਤੇ, ਨਹੀਂ ਤੇ ਇੰਨੀ ਪਿਆਰੀ ਵੱਛੀ ਨਹੀਂ ਮਿਲਦੀ ਹੈਗੀ।
ਹਾਂ, ਨਸਲ, ਨਸਲ।
ਨਸਲ ਵੇਖ ਕਿੰਨੀ ਆ।
ਠੀਕ ਹੈ।
ਇਹ ਤੋਂ ਪਿਆਰੀ ਵੱਛੀ ਕਿੱਥੇ ਮਿਲ ਜੂਗੀ?
ਤੇ ਦੇਖੋ ਜੀ, ਆਹੀ ਪਸ਼ੂ ਸੇਲ ਆ। ਹਾਂਜੀ।
ਸੋਹਣਾ ਮਾਲ ਵਾ।
ਬਿਲਕੁਲ।
ਉਹ ਕੱਟੀ ਤੇ ਕਿਤੇ ਆਪਣੀ ਨਜ਼ਰ ਨਾ ਕਿਸੇ ਨੂੰ ਲੱਗ ਜੇ।
ਨਜ਼ਰ ਵਾਲਾ ਕੰਮ ਹੀ ਬਾਈ ਜੀ।
ਇੱਧਰ ਵੇਖ ਸੰਦੀਪ।
ਆ ਸ਼ੰਭੂ, ਅੱਗੇ ਫੇਰ ਦਿਖਾ ਰਹੇ ਜੀ।
ਵੇਖ।
ਠੀਕ ਹੈ।
ਵੇਖ ਸਿੰਗੀ, ਨਜ਼ਰਾਂ ਲਾਉਂਦੀ।
ਨਜ਼ਰਾਂ ਲਾ ਹੈ ਬਾਈ ਜੀ, ਬੜੇ ਚੰਗੇ ਥਾਂ ਤੇ ਆਉਣੀ ਹੈ, ਟੈਗ ਪਾਇਆ ਸੀ ਕੰਨ ਤੇ, ਲੈ ਗਿਆ।
ਮੈਂ ਨਾ ਵੀ ਇੰਨੀ ਉਹਨਾਂ ਦੀ ਸਾਂਭ ਸੀ ਨਾ, ਆਹ ਪਿੱਠ ਲੱਗਦੀ, ਇੰਨੀ ਸਾਂਭ ਸਕਦਾ ਸੰਦੀਪ ਜੀ?
ਬਿਲਕੁਲ ਜੀ।
ਜਿਆਦੀ ਸਾਂਭੀ ਆ ਤੇ ਤਾਂ ਭਾਅ ਨਾ ਦੇਣ ਡਏ ਆ ਵੀ ਘਰੋਂ ਆ ਨਾ ਆਪਾਂ ਨੂੰ ਬੁਲਾਇਆ ਤੇ ਆਪਾਂ ਮੁੱਲ ਲਾਇਆ ਤੇ ਉਹਨਾਂ ਸਾਨੂੰ ਦੇ ਦਿੱਤੀ।
ਬਿਲਕੁਲ ਜੀ।
ਹੁਣ ਅੱਗੇ ਕਿਸੇ ਦੀ ਕਿਸਮਤ ਵਾ, ਬੱਚਾ ਲੈ ਕੇ ਲੈ ਜੇ, ਥਣਾਂ ਦੀ ਓਕੇ ਹੋਊ।
ਬਿਲਕੁਲ, ਬਿਲਕੁਲ ਜੀ।
ਠੀਕ ਆ ਨਾ?
ਬਿਲਕੁਲ।
ਦੁੱਧ ਪਾਓ ਤੇ ਚੋ।
ਲੈ ਜਾਓ।
ਅੱਜ ਸੂਈ, ਅੱਜ ਹੀ ਵੀਡੀਓ ਆ ਜਾਣੀ ਆ ਮੇਰਾ ਵੀਰ, ਤੇ ਆਪਣੀ ਚੈੱਕ ਕਰੋ ਤੇ ਬਸ ਪਰਮਾਤਮਾ ਦਾ ਨਾਂ ਲਓ ਤੇ ਲੈ ਬਾਕੀ ਜੋ ਕਿਸੇ ਦੇ ਭਾਗ ਅੱਗੇ।
ਬਸ ਜੀ, ਬਸ, ਬਿਲਕੁਲ।
ਤੇ ਬਾਕੀ ਸੰਦੀਪ ਜੀ, ਹਰ ਵਾਰ ਇੱਕੋ ਹੀ ਬੇਨਤੀ ਕਿ ਆਨਲਾਈਨ ਜਿਹੜੀ ਆ ਉਹ ਆਪਣੇ ਪੁਰਾਣੇ ਵੀਰਾਂ ਵਾਸਤੇ ਚਾਲੂ ਆ। ਜਿਹੜਾ ਨਵਾਂ ਉਹ ਆ ਕੇ ਆਪਣੀ ਤਸੱਲੀ ਕਰ ਲੇ, ਜਿਹਨੇ ਆ ਕੇ ਮਹੀਂ ਵੇਖ ਕੇ ਚੈੱਕ ਕਰ ਲਈ, ਉਹ ਮਹੀਂ ਜ਼ਿੰਮੇਵਾਰੀ ਉਹਦੀ ਆ, ਕਿਉਂਕਿ ਸਾਡੇ ਕੋਲ ਮਾਲ ਬੇਗਾਨਾ ਆਉਂਦਾ। ਤੇ ਲੋਕ ਜਿਹੜੇ ਦੂਜੇ ਲੈਂਦੇ ਪੁਰਾਣੇ ਗਾਹਕ ਜਿੰਨਾ ਸਾਡੇ ਕੋਲ ਆ, ਉਹ ਸਾਨੂੰ ਜਾਣਦੇ ਨੇ। ਉਹਨਾਂ ਦੇ ਇੱਕ ਫੋਨ ਆਵੇ, ਭਾਵੇਂ ਸਾਈ ਵੀ ਨਾ ਆਵੇ, ਤਾਂ ਉਹਨਾਂ ਨੂੰ ਭੇਜ ਦਈਦੀ।
ਬਸ ਜੀ, ਬਸ।
ਉਹਨਾਂ ਨੂੰ ਪਤਾ ਸਾਡੇ।
ਬਿਲਕੁਲ।
ਠੀਕ ਆ, ਨਵਾਂ ਆਪਣੀ ਤਸੱਲੀ ਕਰ ਲੇ, ਵੀਡੀਓ ਤੇ ਕਰ ਲੇ, ਇੱਥੇ ਆ ਕੇ ਕਰ ਲੇ, ਤੇ ਜਦੋਂ ਚੈੱਕ ਕਰਕੇ ਆਪਣੀ ਲੈ ਜਾਓ, ਕਿਉਂਕਿ ਸਾਰੀਆਂ ਚੀਜ਼ਾਂ।
ਬਿਲਕੁਲ ਜੀ।
ਤੇ ਬਾਕੀ ਸੋਹਣੇ ਕਮੈਂਟ ਕਰਿਆ ਕਰੋ, ਤੇ ਜੇ ਕੋਈ ਮਾਲ 'ਚ ਕਮੀ ਲੱਗੇ ਤੇ ਉਹਦਾ ਕਮੈਂਟ ਕਰਿਆ ਕਰੋ ਵੀ ਆਹ ਚੀਜ਼ ਕਮੀ ਆ ਤੇ ਏਦਾਂ ਕਰਕੇ ਲਿਆਓ।
ਕਿਸੇ ਪਰਸਨਲ ਜ਼ਿੰਦਗੀ ਬਾਰੇ ਨਾ ਕਰਿਆ ਕਰੋ, ਚੰਗਾ ਨਹੀਂ ਲੱਗਦਾ ਨਾ ਬਾਈ।
ਨਿੱਜੀ ਜ਼ਿੰਦਗੀ ਦੇ ਕਿਸੇ ਦੇ ਕਮੈਂਟ ਨਹੀਂ, ਕਿਸੇ ਵੀ, ਜਿੰਨੇ ਵੀ ਵੀਡੀਓ ਵਾਲੇ ਆ ਨਾ ਮੇਰਾ ਵੀਰ, ਕੋਈ ਵੀ ਚੈਨਲ ਆ, ਕਿਸੇ ਵੀ ਚੈਨਲ ਤੇ ਨਿੱਜੀ ਕਮੈਂਟ, ਮੈਂ ਪਿਛਲੀ ਵੀਡੀਓ 'ਚ ਤਾਂ ਕਿਹਾ ਸੀ ਨਾ ਵੀ ਕਈ ਵਾਰ ਅਗਲੇ ਦੇ ਦਿਲ ਨੂੰ ਲੱਗ ਜਾਂਦਾ ਕਮੈਂਟ, ਆਪਾਂ ਨੂੰ ਪਤਾ ਨਹੀਂ ਹੁੰਦਾ ਉਂਗਲ ਮਾਰੇ ਦਾ, ਤੇ ਮਾਂ ਪਿਓ ਪੁੱਛਦੇ ਵੀ ਸਾਡੇ ਬੱਚੇ ਦੀ ਗਲਤੀ ਕੋਈ ਨਹੀਂ, ਤੇ ਗਲਤੀ ਜਿਹਨੇ ਕੀਤੀ ਹੁੰਦੀ ਉਹਨੂੰ ਪਤਾ ਹੁੰਦਾ।
ਬਸ ਜੀ ਬਸ।
ਇਸ ਕਰਕੇ ਆਪਾਂ ਨੂੰ ਉਹ ਨਾ ਹੋਵੇ ਚੌਂ ਬੰਦਿਆਂ 'ਚ ਕੋਈ ਨੁਕਸਾਨ ਹੋਵੇ।
ਬਿਲਕੁਲ।
ਕਮੈਂਟ ਉਦੋਂ ਕਰਨਾ ਜਿਹੜੀ ਚੀਜ਼ ਮਾੜੀ ਆ।
ਚਲੋ।
ਜਾਂ ਆਪਣਾ ਫੋਨ ਨੰਬਰ ਉੱਪਰ ਦਿਓ।
ਬਿਲਕੁਲ, ਹਾਂ, ਫਿਰ ਪਤਾ ਲੱਗੇ।
ਹਾਂ, ਆਪਣਾ ਨੰਬਰ ਲਿਖ ਦਿਓ ਵੀ ਆਹ ਗੱਲ ਵਾ, ਉਹਦਾ ਅਗਲਾ ਰਿਪਲਾਈ ਦਊ ਜਾਂ ਕੁਛ ਵੀ ਤੁਹਾਨੂੰ ਦਊਗਾ ਵੀ ਭਾਈ ਮੈਂ ਕੋਈ ਨੁਕਸਾਨ ਹੋਇਆ ਮੇਰੇ ਕੋਲ ਕੋਈ ਵੀ।
ਠੀਕ ਹੈ ਜੀ, ਬਿਲਕੁਲ।
ਇੰਨੀਆਂ ਕੁ ਬੇਨਤੀਆਂ ਵਾ। ਤੇ ਨਾਂ ਤੁਹਾਡੇ ਵੀਰ ਦਾ ਸਰਵਣ ਸਿੰਘ, ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ ਆਪਣਾ ਮੇਰਾ ਵੀਰ। ਜਦੋਂ ਮਰਜ਼ੀ ਆਓ ਤੁਸੀਂ, ਲੋਕੇਸ਼ਨ ਮੰਗਾਓ, ਤੁਹਾਨੂੰ ਪੂਰਾ ਐਡਰੈਸ ਦੇਵਾਂਗੇ, ਆ ਕੇ ਆਪਣੀ ਤਸੱਲੀ ਕਰਕੇ ਤੇ ਡੰਗਰ ਲੈ ਕੇ ਜਾਓ।
ਠੀਕ ਹੈ।
ਹੈ ਨਾ ਸੰਦੀਪ?
ਬਿਲਕੁਲ, ਬਿਲਕੁਲ।
ਤੇ ਬਾਕੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸੋਹਣੇ ਕਮੈਂਟ, ਸ਼ੇਅਰ ਜਿੰਨਾ ਹੁੰਦਾ ਵੱਧ ਤੋਂ ਵੱਧ ਮੇਰਾ ਵੀਰ ਕਰਿਆ ਕਰੋ, ਕਿਉਂ ਨਹੀਂ ਕਿਸੇ ਹੋਰ ਦਾ ਭਲਾ ਹੋ ਜਾਂਦਾ।
ਬਿਲਕੁਲ, ਬਿਲਕੁਲ।
ਹੋਰ ਨਹੀਂ ਕੋਈ ਤੇ ਕੋਈ ਸੱਜਣ ਬੇਲੀ ਵੇਖ ਕੇ ਘੜੀ ਟਾਈਮ ਪਾਸ ਹੀ ਕਰ ਲੈਂਦਾ।
ਬਸ ਜੀ ਬਸ।
ਇੱਕ ਟਾਈਮ ਪਾਸ ਵਾਸਤੇ ਵੀ ਚੀਜ਼ ਬਹੁਤ ਵਧੀਆ, ਘੰਟਾ 2 ਘੰਟੇ ਆਪਣੇ ਕਲਚਰ ਨਾਲ ਬਾਹਰ ਵਾਲੇ ਮੇਰਾ ਵੀਰ ਜੁੜ ਜਾਂਦੇ ਹੈਗੇ ਆ। ਬਾਕੀ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।